ਸਾਢੇ ਵੀਹ ਹੈ ਜੀ। ਮੈਂ ਤਾਂ ਸਹੀ ਇਨਸਾਫ ਕਰੂੰ, ਕੱਚਾ ਨਹੀਂ ਕਰਦਾ।
ਸਾਢੇ ਵੀਹ ਇੰਚ ਕਰਨਾ ਜੀ।
ਹਰੇਕ ਦਾ ਮਿਲਦਾ ਨਹੀਂ, ਲੋਕ ਵਿੱਚ ਝੂਠਾਂ ਬੋਲਦੇ ਨੇ।
ਹੂੰ। ਆ ਗੱਟ ਸੱਟੇ।
ਜੇ ਬੱਕਰਾ ਅਸਲੇ ਦਾ ਤੀ, ਪਿੱਛੋਂ ਵੀ ਇਹ ਆਇਆ ਅਸਲੇ ਬੰਦੇ ਨੂੰ ਪੜਦਾ ਜ਼ਹਿਰ ਨਾ ਇਹ ਕਰੀਏ।
ਨਹੀਂ ਕਰਦੇ ਤਾਂ ਇਹ ਤੂੰ ਅੱਜ ਚੱਲਣ ਦੇ, ਤੂੰ ਕਰ ਤੂੰ ਇਹਦਾ ਉੱਥੇ ਰੋਡਾ ਮੂੰਹ ਤੇ ਨਾ ਨਾ ਰੋਡਾ ਕਹੂਗਾ, ਪੁੱਛ ਇਹਨੂੰ ਕਿੰਨੇ ਦਾ ਲੱਤਾ, ਪੁੱਛੋ ਜੀ।
ਚੱਲਣ ਦੇ ਅੱਜ, ਜੇ ਸਮਾਜ ਦੀ ਮਰਜ਼ੀ ਹੋਵੇ ਤਾਂ। ਰੋਡੇ ਬਾਈ ਕਿੰਨੇ ਦਾ ਲੈਤਾ?
ਸੱਚ ਰੋਡੇ।
ਤਿੰਨ ਲੱਖ ਤੀਹ ਹਜ਼ਾਰ।
ਰਕਾਟੇ ਤੋੜ ਤੇ ਤੇਰਾ ਜਾਤਾ ਦੀ ਕੁਸ। ਜਦ ਮੈਂ ਵੀਡੀਓ ਬਣਾਈ, ਅੱਜ ਦੇਖਿਆ ਪਤੰਦਰ ਬੁਲਾਏ ਬਣ ਗਈ।
ਹਾਂ ਹੂੰ।
ਉਹ ਬੀਆਂ ਨੇ ਮੇਰੇ ਕੰਨ ਖਾ ਲਿਓ ਰਾਤ ਦਿਨ। ਕੋਈ ਤਾਂ ਕਹਿੰਦਾ ਰਾਜੂ ਭਾਈ ਮੁਝੇ ਬੱਕਰਾ ਦਿਲਵਾ ਦੋ, ਉਹ ਕਹਾਂ ਬੱਕਰਾ ਖੜਾ ਹੈ।
ਹਾਂ
ਮੈਂ ਕਿਹਾ ਮੇਰੀ ਸੁਣਦੇ ਹੋ ਗੱਲ, ਤੁਸੀਂ ਵੀਹ ਕਿਲੋ ਨੂੰ ਦਾਨ ਕਰੋ ਨਾ ਬੰਦੇ ਨੂੰ, ਉਹ ਬੱਕਰਾ ਤਾਂ ਨਹੀਂ ਦਿੰਦਾ, ਮੈਂ ਨਹੀਂ ਉਹਨੂੰ ਛੇੜਦਾ।
ਹੂੰ।
ਯਾਰ ਕੰਨੇ ਬਹੁਤ ਲੱਗਿਆ ਹੋਇਆ ਹੈ, ਮੈਂ ਤਾਂ ਹੱਦ ਮੰਨ ਗਿਆ।
ਕੰਨ ਦਾ ਕੋਈ ਅੰਤ ਨਹੀਂ, ਇਹ ਤਾਂ ਗੱਲ ਠੀਕ ਆ।
ਲੈ ਕਿੱਥੇ ਬਈ
ਹਾਂ,
ਜਿਵੇਂ ਉਹਦੇ
ਤੈਂ ਜਿੰਨੇ ਦਾ ਲਿਆ ਮੇਰੇ ਕੋਲ ਹੀ ਵਿਕਦਾ, ਇਹਨੂੰ ਪੁੱਛ ਇੰਨਾ ਹੀ ਨਫਾ ਦਵਾਤਾ।
ਬਾਜ ਦੇ ਫੰਗ ਨਹੀਂ ਹੁੰਦੇ, ਬਾਜ ਦੇ ਓਡੇ ਓਡੇ ਫੰਗਾਂ ਜਿਹੜੇ ਤਾਂ ਇਹਦੇ ਕੰਨ ਨੇ।
ਹਾਂ,
ਹੋਰ ਆ ਲੈ
ਬਹੁਤ ਆ, ਗੱਲ ਤਾਂ ਸਹੀ ਆ। ਭੈਣ ਚੋ ਐਡਾ ਕੰਨ ਹੈ ਤਾਂ ਹੀ ਲਾਲੀ ਰਾਜੂ
ਭਾਈ, ਮੈਂ ਤਾਂ ਦੇਖਿਆ ਨਹੀਂ।
ਆ ਜਿਹੜੀ ਗੱਲ ਕਰੇ।
ਕੱਦ ਮਿਲ ਜੂ। ਕਹਿੰਦਾ ਉਹ ਜੇ ਕੋਈ ਬੱਕਰਾ ਲੈ ਜੇ ਮੰਗ ਕੇ, ਤਾਂ ਬੱਕਰੇ ਦੀ ਆਪਦੇ ਜਮਾਈ ਨਾਲੋਂ ਸਾਂਭ ਵੱਧ ਹੁੰਦੀ ਹੈ ਜੇ ਕੋਈ ਕਰੇ।
ਕਰੇ ਜੀ।
ਪਰ ਹੁਣ ਤੁਸੀਂ ਲੋਕੋ ਇੱਕ ਗੱਲ, ਬਗਲੀ ਮੇਲੇ ਤੇ ਬਾਬੇ ਦੇ ਤੇ ਤਾਰੀ ਦੇ ਮਾਰ ਲਵੇ।
ਹਾਂ
ਤਾਰੀ ਦਾ ਵੀ ਬੱਕਰਾ ਇੱਥੇ, ਬੁੱਧੂ ਮਰੇਲੇ ਵਾਲੇ ਦਾ ਵੀ ਬੱਕਰਾ ਹੈ, ਤੇ ਨਾਲ ਬਾਈ ਰੋਡਾ ਵੀ ਹੈ। ਰੋਡੇ ਦਾ ਬੱਕਰਾ ਜੀ ਬਾਵਲਪੁਰੀ ਦਾ।
ਹਾਂ ਜੀ, ਰੋਡੇ ਦਾ ਬਾਈ ਆ ਯਾਰ ਇਹਨੂੰ।
ਪਹਿਲਾਂ ਮਰੇਲੇ ਵਾਲੇ ਬੁੱਧੂ ਲਏ ਸੀ ਆ, ਪਹਿਲਾਂ ਬੱਕਰਾ ਤੇਰੇ ਲਏ ਸੀ ਨਾ,
ਹਾਂ ਹਾਂ, ਬੁੱਧੂ ਦਾ ਵੀ ਆ ਜਾ ਲਾਲਾ ਜੀ।
ਹਾਂ,
ਮੈਂ ਤਾਂ ਹੇਡੋਂ ਦੇਖਿਆ ਉਹਦੇ। ਅੱਜ ਬਾਈ ਨੇ ਲੈ ਲਿਆ।
ਲੈ ਲੈ ਜੀ। ਹਾਂ,
ਇਹ ਬਾਈ ਨੇ ਲੈ ਲਿਆ ਬੱਕਰਾ, ਕਿਉਂਕਿ ਇਹਨੇ ਕਿਵੇਂ ਲਿਆ? ਚੰਗੇ ਅਸਲੇ ਦਾ ਬੱਕਰਾ ਕਰਕੇ ਰੋਡੇ ਨੇ ਲੈ ਲਿਆ ਵੀ ਅਸਲੇ ਤੇ ਆਪਾਂ ਹਰੇਕ ਡਿੱਗਦੇ ਆ। ਤੇ ਬੱਕਰਾ ਹਜੇ ਮੇਰਾ ਖਿਆਲ ਇਹ ਨਵਾਂ ਹੀ ਆ, ਦੋ ਦੰਦ ਦਾ ਖਬਨੀ ਖੀਰਾ ਤੇ
ਖੀਰਾ।
ਦੋ ਦੰਦ ਹੁਣ ਕੱਢਿਆ ਜੀ ਇਹਨੇ।
ਹਾਂ, ਦੋ ਦੰਦ ਨੇ ਹੁਣੀ ਕੱਢੇ ਆ। ਦੇਖ ਮਰੇ ਬਾਈ, ਆ ਦੇਖੋ ਜੀ।
ਹਾਂ, ਤੋੜਿਆ ਪੱਟਿਆ ਦੇ ਬਰਾਬਰ ਛੋਟਾ ਦੰਦਾ।
ਤੇ ਬੱਕਰੇ ਨੇ ਹਲੇ ਹੌਲੀ ਹੌਲੀ ਖੁਰਾਕ ਦੇ ਨਾਲ ਕੱਦ ਕਰ ਜਾਣਾ ਪੂਰਾ। ਤੇ ਆਪਾਂ ਰੰਗ ਕੰਨੀ ਨਾ ਜਾਓ, ਰੰਗ ਇਹਦਾ ਬੜਾ ਸੋਹਣਾ ਹੈ, ਪੂਰਾ ਡੱਬਾ ਰੰਗ ਹੈ ਤੇ ਉੱਚੇ ਮੱਥੇ ਦਾ ਬੱਕਰਾ ਹੈ। ਸਿੰਗੀ ਸੁੰਗੀ ਬੜੀ ਓਕੇ ਹੈ ਤੇ ਕੰਨਾਂ ਦੀ ਕੁਆਲਿਟੀ ਬਹੁਤ ਲੰਬੀ ਹੈ।
ਬਾਈ ਇੰਚ ਦੇ ਕੰਨ ਆਈ।
ਬਾਈ ਇੰਚ ਦੇ ਬੱਕਰੇ ਦੇ ਕੰਨ ਨੇ। ਜੇ ਕਿਸੇ ਦੇ ਸ਼ੱਕ ਵੀ ਹੋਵੇ,
ਚੌੜਾ ਗੱਠਾ।
ਉਹ ਬਾਈ ਸੱਤ ਇੰਚ ਸੱਤ ਇੰਚ
ਸਾਢੇ ਅੱਠ।
ਅੱਠ ਅੱਠ ਤੇ ਨੌ ਹੋ ਗਏ।
ਚੌੜਾ ਵੀ ਹੋਊ, ਫੁੜੀ ਖੁੰਡੀ ਮੇਰੀ ਨਹੀਂ ਜੀ। ਅਗਲਾ ਕਹਿੰਦਾ ਰਾਜੂ ਝੂਠਾਂ ਬੋਲਦਾ ਹੈ।
ਹਾਂ, ਨਾ ਠੀਕ ਆ ਜੀ, ਠੀਕ ਆ।
ਮੈਂ ਝੂਠ ਨਹੀਂ ਬੋਲਦਾ। ਦੋ ਮਿੰਟ ਬੋਲੋ ਨਾ ਯਾਰ, ਇਹ ਤਾਂ ਮੇਰੀ ਯਾਰ ਇਹਦੀ ਲੜਾਈ ਹੈ ਰੋਡੇ ਦੀ, ਤੁਸੀਂ ਨਾ ਝਗੜੋ।
ਹੂੰ ਹੂੰ।
ਆਪਾਂ ਆਜੋ ਲਾਲਾ ਜੀ ਮੜ ਜਾ ਤੇ ਆਈ ਛੋਟੇ ਭਾਈ।
ਇਹਨੂੰ
ਇਹ ਬੁੱਧੂ ਲਾ ਬਾਈ ਉਰੇ ਖੜ ਜਾਓ ਜੀ, ਖੜ।
ਸੱਤ ਇੱਥੇ ਅੱਠ ਪੂਰੇ ਨੂੰ ਕਰ ਲਾ ਇੱਧਰ।
ਨਹੀਂ ਜੀ ਨਹੀਂ ਨਹੀਂ, ਉੱਥੇ ਹੀ ਹੋਊ ਵਿਚਾਲਾ, ਉੱਥੇ ਹੀ ਹੈ।
ਮੈਂ ਕਹਿੰਦਾ ਇੱਧਰ ਨੂੰ
ਉੱਥੇ ਹੀ ਆ। ਨਹੀਂ ਨਹੀਂ, ਉਧਰ ਤੈਨੂੰ
ਹਾਂ ਉੱਥੇ ਹੀ ਹੋਊ। ਸੱਤ ਇੰਚ ਬਈ, ਸੱਤ ਇੰਚ ਚੜਾਈ, ਇੰਨਾ ਚੌੜਾ ਬਖਣ ਬਈ।
ਪੂਰਾ ਇੰਨਾ ਚੌੜਾ ਮਿਲਦਾ ਨਹੀਂ।
ਫੜ
ਆ ਲੰਬਾਈ ਲੰਬਾਈ
ਲੰਬਾਈ ਵੀ ਮਿਲਣਾ।
ਦੋ ਮਿੰਟ, ਆਪਾਂ ਰਿਜ਼ਲਟ ਸਾਰਾ ਦੇਣਾ ਅਗਲੇ ਨੂੰ।
ਲੰਬਾਈ ਵੀ ਮੇਰਾ ਆ ਉੱਪਰਲੀ ਸਾਈਡ ਲਾ ਲਾ।
ਇੱਧਰ ਘੁਮਾ ਦਾ ਯਾਰ।
ਕੰਨ ਖਿੱਚੀ ਛੋਟੇ ਬਾਈ, ਇਹ ਖੜ ਜਾਓ ਜੀ, ਖੜ ਜਾਓ।
ਖੜ ਜਾ ਖੜ ਜਾ, ਕੋਈ ਨਾ ਨਾ।
ਵੀਹ ਇੰਚ ਆ ਪੂਰਾ,
ਸਾਢੇ ਵੀਹ, ਸਾਢੇ ਵੀਹ ਹੈ ਜੀ। ਮੈਂ ਤਾਂ ਸਹੀ ਇਨਸਾਫ ਕਰੂੰ, ਕੱਚਾ ਨਹੀਂ ਕਰਦਾ।
ਸਾਢੇ ਵੀਹ ਇੰਚ ਕਰਨਾ ਜੀ।
ਹਰੇਕ ਦਾ ਮਿਲਦਾ ਨਹੀਂ, ਲੋਕ ਵਿੱਚ ਝੂਠਾਂ ਬੋਲਦੇ ਨੇ।
ਹੂੰ ਆ ਗੱਟ ਛੱਡ
ਜੇ ਬੱਕਰਾ ਅਸਲੇ ਦਾ ਤੀ, ਪਿੱਛੋਂ ਵੀ ਇਹ ਆਇਆ ਅਸਲੇ ਬੰਦੇ ਨੂੰ ਹੈ, ਕਾਲੇ ਜਿਹੇ ਕੱਪੜਿਆਂ ਵਾਲੇ ਬੰਦੇ ਦਾ ਬੱਕਰਾ ਦੀ ਇਹ ਹੈਡੋ ਮਿਲਿਆ ਮੈਨੂੰ।
ਹਾਂ ਜੀ, ਹਾਂ ਜੀ।
ਉਹ ਤੋਂ ਲਿਆ ਬਾਈ ਨੇ, ਬਾਈ ਤੋਂ ਪਤਾ ਨਹੀਂ ਨੇ ਕਿਵੇਂ ਕਰਿਆ, ਰੋਡੇ ਨੇ ਲਿਆ। ਕਿਉਂ ਰੋਡਾ ਵੀ ਪੁਰਾਣਾ ਸ਼ੌਂਕੀ ਹੈ ਦਿਲਾਂ ਦਾ।
ਸਭ ਦੇ ਹੱਥ ਖੜੇ ਹੋ ਗਏ ਤੇ ਜੀ ਆਪਾਂ ਤਾਂ ਲਿਆ ਤਾਂ ਇਹ ਹੱਥ ਖੜੇ ਕਰਵਾ ਕੇ ਲੱਤਾਂ ਆਪਾਂ ਨੇ।
ਅੱਛਾ ਪਰਦਾ ਜ਼ਹਿਰ ਨਾ ਇਹ ਕਰੀਏ,
ਨਹੀਂ ਕਰਦੇ ਤਾਂ ਇਹ ਤੂੰ ਅੱਜ ਚੱਲਣ ਦੇ, ਤੂੰ ਕਰ ਤੂੰ ਇਹਦਾ ਪੁੱਛ ਰੋਡਾ ਮੂੰਹ ਤੇ।
ਜੇ ਸਮਾਜ ਦੀ ਮਰਜ਼ੀ ਹੋਵੇ ਤਾਂ।
ਨਾ ਨਾ, ਰੋਡਾ ਕਹੂਗਾ, ਪੁੱਛ ਇਹਨੂੰ ਕਿੰਨੇ ਦਾ ਲੱਤਾ, ਪੁੱਛੋ ਜੀ।
ਰੋਡੇ ਬਾਈ ਕਿੰਨੇ ਦਾ ਲੈਤਾ?
ਸੱਚ ਰੋਡੇ।
ਤਿੰਨ ਲੱਖ ਤੀਹ ਹਜ਼ਾਰ।
ਰਕਾਟੇ ਤੋੜ ਤੇ। ਫਿਰ ਇੱਕ ਕੰਮ ਕਰੀ, ਸੁਣੋ ਜੀ
ਖੀਰਾ
ਖੀਰਾ ਦਾ ਜਦ ਆਪਾਂ
ਸੁਣੋ ਦੋ ਮਿੰਟ, ਇੱਕ ਕੰਮ ਕਰ ਲਈ ਬਾਈ, ਤੇ ਪੈਸੇ ਪੇਟ ਪੱਟੀ ਬੰਨ ਕੇ ਬਹੁਤ ਲਾਏ ਨੇ, ਇਹ ਤੋਂ ਬਰੀਡ ਲੈ ਲੈ,
ਹਾਂਜੀ ਠੀਕ
ਜਾਨ ਪਾ ਚ ਖਰਾਕ ਪਾ, ਤੇ ਤਵਾਰੀ ਕਿਸੇ ਦੀ ਕਰੀ ਨਾ, ਆਪਦੀ ਜਾਨ ਤੋਂ ਪਿਆਰਾ ਰੱਖੀ।
ਠੀਕ ਆ, ਠੀਕ ਆ ਜੀ,
ਤਿੰਨ ਚਾਰ ਬੱਕਰੀਆਂ ਸਾਡੀਆਂ ਮਿਲ ਗਈਆਂ ਤੂੰ
ਇਹ ਗੱਲਾਂ ਮੇਰੀਆਂ ਲੜ ਬੰਨ ਲਈ, ਇਹ ਰੁਪਈਏ ਤੇ ਪੰਡ ਬੰਨੀ ਆ ਬੁੱਧੂ ਨੂੰ, ਬੁੱਧੂ ਨੇ
ਠੀਕ ਆ ਜੀ। ਕੋਈ ਹਾਂ
ਲੈ ਕਰ ਕਰ
ਪੰਡ ਗਾਹਾਂ ਬੰਨੀ ਹੈ।
ਹਾਂ ਜੀ।
ਇਹ ਬੱਕਰਾ ਉੱਲੂ ਪੁੱਲੂ ਨਹੀਂ ਹੈਗਾ, ਤੇ ਬੱਕਰਾ ਗਾੜੂ ਬਹੁਤ ਹੈ, ਲਿੱਸਾ ਤਾਂ ਹੀ ਹੈ, ਬੱਕਰੀਆਂ ਤੇ ਪੈਂਦਾ ਰਿਹਾ, ਹੱਡ ਝਰ ਗਿਆ ਬੱਕਰੇ ਦਾ, ਖਰਾਕ ਪੂਰੀ ਨਹੀਂ ਹੋਈ ਇਹਨੂੰ।
ਹੋਰ ਆ ਦੋ ਤਾਂ ਹੁਣ ਲੱਗੀਆਂ ਤਾਰੀ ਦੀਆਂ
ਖਰਾਕ ਹੁਣ ਗਾਹਾਂ ਠੰਡ 'ਚ ਲੱਗੂ ਕੱਤੇ 'ਚ, ਹਜੇ ਖਰਾਕ ਨਹੀਂ ਲੱਗਦੀ ਬੱਕਰੇ ਨੂੰ।
ਕੱਤੇ ਜਾ ਲੱਗਦੀ ਨਹੀਂ, ਗਰਮ ਗਰਮੀ ਵੱਧਾ
ਯਾਨੀ ਕਿ ਗੱਲ ਇਹ ਆ ਰਾਜੂ, ਹਜੇ ਹੈ ਖੀਰਾ ਦੇਖ, ਹੁਣ ਤਾਂ ਦੰਦ ਪੱਟੀ ਨੇ।
ਯਾਰ ਦੋ ਦੰਦ ਹੋ ਗਿਆ
ਹੋ ਗਿਆ।
ਹਾਂ, ਹੁਣ ਪੱਟੇ ਨੇ, ਦੂਜੇ ਪੱਟੇ ਆ ਹੁਣ।
ਤੇ ਬੱਕਰਾ ਚੰਗਾ ਹੈ, ਇਹ ਦੋ ਦੰਦੇ ਹੈ ਜੀ, ਆ ਦੇਖ ਲਓ ਸਾਰੇ,
ਰਹਿ ਤੂੰ ਹਲੇ ਖੜ ਜਾ, ਹਲੇ ਵੀਰੇ ਦੋ ਦੰਦ ਖੀਰਾ ਨਾ ਹੁਣ ਕਹੀ ਚਾਰੇ ਨੂੰ।
ਹੁਣ ਤਾਂ ਦੁੱਗ ਦੁੱਗ ਚ ਆ ਗਿਆ,
ਖੀਰਾ ਨਹੀਂ ਜੀ, ਦੋ ਦੰਦ ਹੈ।
ਦੋ ਦੰਦ ਹਾਂ।
ਦੁੱਗ ਚ ਆ ਗਿਆ। ਖੀਰਾ ਬੁੱਧੂ ਕੋਲੋਂ ਲਿਆਂਦਾ ਤਾ।
ਮੈਂ ਤਾਂ ਹੁਣ ਵਿੱਚ ਦੀ ਗੱਲ ਮੈਂ ਊਂ ਕਰਦਾ ਨਹੀਂ ਹੁੰਦਾ ਕਿਸੇ ਦੀ, ਯਾਦ ਆ ਗਈ ਮੈਨੂੰ ਤੇ ਵੜਦੇ ਵਾਲਾ ਕਰਨੀ ਪਈ। ਆਹ ਬੋਲੇ ਜਿਹੇ ਮੁੰਡੇ ਨੇ ਸਾਡੇ ਨੇ ਵੀਡੀਓ ਬਣਾਤੀ ਚੰਡੀਗੜ੍ਹੀਏ ਲਾਲੇ ਦੀ ਬੱਕਰੇ ਦੀ, ਉਹ ਬੱਕਰਾ ਜਾਤਾ ਸੀ ਕੁਛ ਜਦ ਮੈਂ ਵੀਡੀਓ ਬਣਾਈ, ਅੱਜ ਦੇਖਿਆ ਪਤੰਦਰ ਬੁਲਾਏ ਬਣ ਗਈ।
ਹਾਂ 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 ਹੂੰ
ਉਹ ਬੀਆਂ ਨੇ ਮੇਰੇ ਕੰਨ ਖਾ ਲਿਓ ਰਾਤ ਦਿਨ। ਕੋਈ ਤਾਂ ਕਹਿੰਦਾ ਰਾਜੂ ਭਾਈ ਮੁਝੇ ਬੱਕਰਾ ਦਿਲਵਾ ਦੋ, ਉਹ ਕਹਾਂ ਬੱਕਰਾ ਖੜਾ ਹੈ।
ਹਾਂ
ਮੈਂ ਕਿਹਾ ਮੇਰੀ ਸੁਣਦੇ ਹੋ ਗੱਲ, ਤੂੰ ਦਸ ਲੱਖ ਦੇ ਮੈਂ ਬੱਕਰਾ ਤਾਂ ਨਹੀਂ ਵੇਚਦਾ ਚੰਡੀਗੜ੍ਹੀਆ ਲਾਲਾ।
ਹੂੰ।
ਸਾਰੇ ਸਮਾਜ ਦਾ, ਸਾਰੇ ਪੰਜਾਬ ਦਾ ਰਿਕਾਰਡ ਤੋੜਤਾ ਬੱਕਰੀ ਨੇ, ਐਡਾ ਕੱਦ ਕੱਢ ਗਿਆ। ਹੈਡੋਂ ਦੇ ਮੇਲੇ ਤੋਂ ਗਿਆ ਤੋਂ ਬਾਅਦ ਕਮਾਲ ਹੋ ਗਈ।
ਅੜਤਾਲੀ ਉਣੰਜਾ ਇੰਚ ਉੱਚਾ ਉਹ, ਅੜਤਾਲੀ ਇੰਚ ਉਣੰਜਾ।
ਉਹ ਬਾਈ ਮੇਰੇ ਘਰੇ ਵੀਡੀਓ ਇਹਨਾਂ ਨੇ ਬਣਾਈ ਹੈ, ਜਦੇ ਆ ਗਈ ਮੇਰੇ ਲਵੇ ਘਰੇ, ਸਾਡੇ ਫੋਨ ਹੋਰ ਵੀ ਕਈ ਪਏ ਨੇ ਘਰੇ।
ਉਹ ਇਹਨਾਂ ਨੂੰ ਦੱਸਦਾ ਵੀ ਅੜਤਾਲੀ ਇੰਚ ਉਣੰਜਾ ਇੰਚ ਉੱਚਾ ਉਹ
ਤੇ ਉਹ ਗੱਲ ਚਲੋ ਛੱਡੋ,
ਬੱਕਰੀਆਂ ਕੰਨੀ ਦੀ ਨਿਗਾਹ ਰੱਖਣੀ।
ਟੋਆ ਬੱਕਰਾ।
ਆਪਾਂ ਗੱਲ ਹੁਣ ਇਸੇ ਤੇ ਆ ਜਾਓ ਠਿਕਾਣੇ ਤੇ ਰੋਟੇ।
ਹਾਂਜੀ, ਆ ਜਾ ਦਾਦੀ ਉਰੇ ਨੂੰ ਆ ਜਾ।
ਗੱਲ ਕਰਨੀ ਪਈ ਤੇ ਚੰਗੀ ਚੀਜ਼ ਦੀ ਗੱਲ ਕਰਨੀ ਪੈ ਜਾਂਦੀ ਹੈ।
ਹਾਂ
ਹਾਂ ਹਾਂ
ਜੋ ਚੰਗਾ ਸੀ ਮੈਨੂੰ ਫੀ ਫੋਨ ਆ ਗਏ ਰੋੜਾਂ ਤੋਂ, ਸਲੀਮ ਦਾ ਫੋਨ ਆ ਗਿਆ, ਕਹਿੰਦਾ ਯਾਰ ਰਾਜੂ ਬਾਈ ਉਹ ਬੱਕਰਾ ਲੈ ਕੇ ਦੇ ਦੇ ਮੈਨੂੰ, ਨਾਲੇ ਉਹਦੇ ਬੱਕਰੇ ਬੰਦੇ ਦੇ ਪੰਜਾਹ ਅੰਦਰ ਖੜੇ ਨੇ ਐਡੇ ਐਡੇ ਸਲੀਮ ਦੇ ਅੰਦਰ।
ਲੈ ਉਹਦਾ ਨੌ ਨੌ ਚੱਲਦਾ ਉਹ ਬੰਦੇ ਦਾ, ਸਰੀਰ ਦਾ ਨੌ ਚੱਲਦਾ।
ਮੇਰਾ ਯਾਰ ਬੇਲੀ ਹੈ, ਜੇ ਮੈਂ ਉਹਨੂੰ ਕਹਿੰਦਾ ਵੀਹ ਲੱਖ ਦਾ ਤੈਨੂੰ ਦਵਾ ਤਾਂ ਵੀ ਲੈ ਜੂ, ਮੇਰੇ
ਹੂੰ
ਹੂੰ
ਤੇ ਵਿਸ਼ਵਾਸ ਹੈ।
ਦੇਖ ਲੈ, ਲੈਣਾ ਵੀਹ ਲੱਖ।
ਤੇ ਤਾਂ ਗੱਲ ਕਰਦੇ ਆ ਮੁੜਿਆ ਚੱਲ ਲਾਲੇ ਵਾਲੇ ਤੋਂ, ਇੱਧਰ ਆ ਜਾ।
ਉਹਦਾ ਕਹਿੰਦਾ ਵੀਹ ਕੁੜੀਆਂ ਲੈਣੀਆਂ
ਬੱਕਰਾ ਬਾਈ ਇਹ ਵੀ ਤੇਰਾ ਲਾਲੇ ਵਾਲੇ ਜਿੱਡਾ ਹੀ ਹੋ ਜੂ,
ਨਹੀਂ ਉਹ ਨਹੀਂ ਤਿਆ ਕਦੇ।
ਹੋ ਜੂ ਜੀ।
ਕੁਛ ਸਮਾਂ ਲੱਗਣਾ, ਅੱਜ ਨਹੀਂ ਹਜੇ ਬੱਚਾ,
ਇਹਦਾ ਬੱਚਾ ਰਾਜੂ ਇਹ।
ਹਾਂ
ਅੱਜ ਇਹ ਦੋ ਦੰਦ ਹੈ, ਛੇ ਕੁ ਮਹੀਨਿਆਂ ਨੂੰ ਚਾਰ ਦੰਦ ਹੈ।
ਹਾਂ
ਅੱਜ ਕੱਲ ਦੇ ਆਉਣ ਵਾਲੇ ਸਮੇਂ 'ਚ ਇਹ ਛੇ ਦੰਦ ਹੈ।
ਹਾਂ
ਜਿਉਂਦੇ ਰਹੇ ਸਾਰੀ ਸਮਾਜ, ਆਪਾਂ ਅਗਲੇ ਮੇਲੇ ਤੇ ਦੇਖਾਂਗੇ ਵੀ ਕੀ ਬਣਦਾ।
ਹਾਂ ਹਾਂ
ਹੂੰ
ਜਿਉਂਦਿਆਂ ਦੀਆਂ ਆਸਾਂ ਨੇ ਬਾਈ ਵੀ ਬੱਕਰਾ ਜੇ ਤਾਂ ਹੁਣ ਪੇਟ ਪੱਟੀ ਬੰਨ ਕੇ ਰੁਪਈਏ ਲਾਤੇ ਨਾ,
ਹੁਣ ਵੇਚਦੇ ਨਹੀਂ, ਛੱਡ ਖੜਾ
ਹਾਂ ਜੀ ਹਾਂ,
ਇਹਨੂੰ ਐਵੇਂ ਨਾ ਗਮਾ ਲਈ।
ਗਮਾਉਂਦਾ ਨਹੀਂ।
ਜੌਰੀ ਬੱਚਿਆਂ ਨੂੰ ਲਾਲਾਂ ਦੀ ਸਾਰ ਹੁੰਦੀ ਹੈ, ਹਰੇਕ ਨੂੰ ਸਾਰ ਨਹੀਂ।
ਹਾਂਜੀ
ਤੂੰ ਤੇ ਪੁਰਾਣਾ ਕਲਾਕਾਰ, ਤੈਨੇ ਤਾਂ ਸ਼ਿਕਾਰ ਫੜਿਆ ਇਹ ਮਸਾਂ ਜਾਲ 'ਚ ਫਸਾ ਕੇ, ਨਹੀਂ ਬੁੱਧੂ ਆ ਜੇ ਕਿਸੇ ਦੇ ਕਲੰਜੇ 'ਚ
ਹਾਂਜੀ, ਹੋਰ ਜੀ ਕੁਛ ਲਾ ਲਾ ਲੈ ਲਿਆ ਜੀ।
ਨਹੀਂ, ਅੱਜ ਹੁਣ ਵਿਕਦਾ ਵੀ ਦੀਆਂ ਤਾਂ
ਲਜਾ ਲਿਆ ਜੀ ਇਹਨਾਂ ਨੇ ਦੋਹਾਂ ਨੇ ਮੈਨੂੰ,
ਹੈ।
ਨਹੀਂ ਵੇਚਿਆ ਨਹੀਂ ਸੀ।
ਆ ਦੋਹਾਂ ਨਾਲ ਲਿਜਾ ਕੇ ਲੱਤਾ, ਦੋਏ ਬੰਦੇ ਲਿਜਾ ਕੇ ਲਿਆਏ ਬੱਕਰਾ ਮੇਤੇ।
ਉਹ ਤਾਂ ਪੁਰਾਣਾ ਕਲਾਕਾਰ ਹੈ,
ਹੋਰ
ਆ ਦੇ ਹੁਣ ਤਾਰੀ ਅੱਜ ਚੱਲ ਹੁਣ ਵਿਕਦਾ ਵੀ ਦੀ ਗੱਲ ਕਰਦੇ, ਦਿੱਤਾ ਨਹੀਂ ਹਜੇ ਅਸੀਂ ਇਹ।
ਵਿਕਦਾ ਸੀ
ਹਾਂ ਅੱਜ
ਯਾਰ, ਕੰਨੇ ਬਹੁਤ ਲੱਗਿਆ ਹੋਇਆ ਹੈ, ਮੈਂ ਤਾਂ ਹੱਦ ਮੰਨ ਗਿਆ।
ਕੰਨ ਦਾ ਕੋਈ ਅੰਤ ਨਹੀਂ, ਇਹ ਤਾਂ ਗੱਲ ਠੀਕ ਆ।
ਲੈ ਕਿੱਥੇ ਬੈਣੂ,
ਹਾਂ
ਜਿਵੇਂ ਉਹਦੇ
ਤੈ ਜਿੰਨੇ ਦਾ ਲਿਆ ਮੇਰੇ ਕੋਲ ਹੀ ਵਿਕਦਾ, ਇਹਨੂੰ ਪੁੱਛ ਇੰਨਾ ਹੀ ਨਫਾ ਦਵਾਤਾ।
ਬਾਜ ਦੇ ਫੰਗ ਨਹੀਂ ਹੁੰਦੇ ਬਾਜ ਦੇ, ਓਡੇ ਡੇ ਫੰਗਾਂ ਜਿਹੜੇ ਤਾਂ ਇਹਦੇ ਕੰਨ ਨੇ।
ਹਾਂ
ਹੋਰ ਆ ਲੈ
ਬਹੁਤ ਆ, ਗੱਲ ਤਾਂ ਸਹੀ ਆ। ਭੈਣ ਚੋ ਐਡਾ ਕੰਨ ਹੈ ਤਾਂ ਹੀ ਲਾਲੀ ਰਾਜੂ ਹੁਣ
ਨਾ ਨਾ
ਭਾਈ, ਮੈਂ ਤਾਂ ਦੇਖਿਆ ਨਹੀਂ।
ਆ ਜਿਹੜੀ ਗੱਲ ਕਰ
ਕੱਦ ਮਿਲ ਜੂ, ਕੱਦ ਮਿਲ ਜੂ, ਪਰ ਕੰਨ ਨਹੀਂ ਮਿਲਦਾ।
ਆ ਹੈ ਤਾਂ ਹੀ ਫਿਰ।
ਹੁਣ ਮੈਂ ਕਹਿੰਦਾ ਆਪਣੇ ਪੰਜਾਬ 'ਚ ਤੇਰੇ ਬੱਕਰੇ ਜਿੱਡਾ ਬਾਈ ਬੱਕਰਾ ਮੈਂ ਤਾਂ ਦੇਖਿਆ ਨਹੀਂ
ਚਲੋ ਮਹਾਰਾਜ ਕੀ ਦਇਆ, ਖਬਰ ਕੀ ਹੋਵੇ, ਆਪਾਂ ਨਹੀਂ ਕਹਿੰਦਾ
ਬਾਈ। ਹਾਲ ਤਾਈਂ ਮੇਰੇ ਲਵੇ ਰਿਪੋਰਟ ਨਹੀਂ ਆਈ, ਮੇਰੇ ਲਈ ਰਿਪੋਰਟ ਨਹੀਂ ਆਈ, ਮੇਰੇ ਲਈ ਪਹਿਲਾਂ ਆਜੂ ਸਾਰੇ ਪੰਜਾਬ ਨੂੰ ਰਿਪੋਰਟ।
ਉਹ ਆਏ ਆ ਰਾਜੂ, ਕਹਿ ਬਹੁਤ ਜਾਂ ਫੀਤਾ ਪੈਂਦਾ ਵੀਰੇ, ਪਤਾ ਚੱਲ ਲੱਗਦਾ।
ਕਾਲੂ ਕਿੱਥੇ ਯਾਰ?
ਆ ਪਿਆ ਹੁਣ ਸਾਹਮਣੇ ਦਾ ਪਿਆ।
ਉਹ ਇਹ ਵੀ ਉਹ ਲਾਲੇ ਵਾਲੇ ਬੱਕਰੇ ਦੀ ਵੀ ਗੱਲ ਕਰਦੇ ਆ ਵੀ ਜੇ ਫੀਤਾ ਪੈਂਦਾ ਜਾਂ ਪਤਾ ਲੱਗਦਾ।
ਯਾਰ ਅੱਜ ਵੀਡੀਓ ਦੇ ਵਿੱਚ ਸੁਣ ਬਈ, ਦੋ ਮਿੰਟ ਦੋ ਮਿੰਟ ਰੋਡੇ ਨਾਲ ਗੱਲ ਹੈ।
ਹਾਂਜੀ
ਅੱਜ ਤੇਰਾ ਬੱਕਰਾ ਸਾਰੀ ਦੁਨੀਆ ਦੇ ਵਿੱਚ ਮੈंने ਚੈੱਕ ਕਰ ਲਿਆ, ਸਾਢੇ ਵੀਹ ਇੰਚ ਕੰਨ ਹੈਗੇ
ਹਾਂਜੀ ਹਾਂਜੀ
ਹਾਂ
ਤੇ ਚੜਾਈ ਸੱਤ ਇੰਚ ਹੈ।
ਹਾਂ
ਹਾਂਜੀ
ਵੀਡੀਓ 'ਚ ਦਿਖਾਇਆ ਜਾਊ, ਮੈਂ ਜੁੱਤੀਆਂ ਖਾਣੀਆਂ ਨੇ ਲੋਕਾਂ ਤੋਂ।
ਹਾਂ ਜਿਹੜੀ ਗੱਲ ਕਰ।
ਸੱਚ ਹੈ ਕਿ ਝੂਠ ਹੈ?
ਸੱਚ ਆ ਜੀ, ਸੱਚ
ਕੋਈ ਮੈਂ ਕਿਹੜਾ ਤੈਨੂੰ ਵਿਕਿਆ ਹੋਇਆ ਤੈਂ ਮੈਂ ਖਰੀਦਿਆ, ਮੈਂ ਤੇਰੀ ਪ੍ਰਮੋਸ਼ਨ ਕਿਉਂ ਕਰੂੰ?
ਨਾ
ਜੇ ਸੱਚ ਹੈ ਤਾਂ ਕਰੂੰ ਯਾਰ।
ਮਿਣਿਆ ਆਪਾਂ ਸਾਹਮਣੇ ਹੁਣ ਬਣਾਈ ਹੋਈ ਗਈ ਹੋ ਗਈ।
ਓਏ ਯਾ ਬੱਕੇ ਮੋੜ ਦੇ।
ਯਾਰ ਸੱਚ ਨੂੰ ਸੱਚ ਗੱਲ ਕਹਿਣੀ ਪਊਗੀ। ਹੁਣ ਤੇਰੇ ਘਰੇ ਕੋਈ ਮਹਾਰਾਜ ਦੀ ਘਾਟ ਹੈ, ਕਿਉਂ ਬੱਕਰਾ ਵੇਚੇਗਾ? ਮੈਂ ਜਵਾਬ ਦਿੱਤੇ ਲੋਕਾਂ ਨੂੰ ਤੇਥੋਂ ਪਹਿਲਾਂ ਹੀ ਵੀ ਬੱਕਰੇ ਨੂੰ ਨਾ ਟੋਕ
ਹਾਂ
ਬਹਿ ਜਾਣ ਦੇ, ਬਹਿ ਜਾਣ ਦੇ, ਬਹਿ ਜਾਣ
ਲਿਓ।
ਮੈਂ ਇਹ ਕਹਿਤਾ ਲੋਕਾਂ ਨੂੰ ਵੀ ਬਾਈ ਮੁੰਡੇ ਨੇ ਵੀਡੀਓ ਜ਼ਰੂਰ ਉਹਦੀ ਬਣਾਤੀ, ਪਰ ਉਹ ਨਿਸ਼ਾਨ ਬੱਕਰਾ ਵੇਚਦਾ ਨਹੀਂ। ਤੇਰੇ ਨਾਲੋਂ ਪਹਿਲਾਂ ਜਵਾਬ ਬਾਗੇ।
ਵਧੀਆ
ਯਾਰ ਜੇ ਆਪਾਂ ਨੇ ਆਪਣਾ ਆਹ ਪਾਲਦੇ ਜਾਂ ਉਹ ਪਾਲਦੇ ਆ ਅਗਰ ਨਹੀਂ।
ਦੂਜਾ ਦਿਖਾ ਦੇ ਆਪਣੇ ਨਾਲ ਡੱਬਾ ਕਿੱਥੇ ਆ ਉਹ?
ਆ ਉਹ ਖੜਾ ਬੇਰੀ ਦੇ
ਯਾਰ ਜੇ ਕੋਈ ਸਮਝੇ, ਪਹਿਲਾਂ ਸਾਡੇ ਗੁਰੂ ਤੇ ਮੱਘਰ ਜਲਾਹੇ ਵਰਗੇ ਕਹਿੰਦਾ ਉਹ ਜੇ ਕੋਈ ਬੱਕਰਾ ਲੈ ਜੇ ਮੰਗ ਕੇ ਤਾਂ ਬੱਕਰੇ ਦੀ ਆਪਦੇ ਜਮਾਈ ਨਾਲੋਂ ਸਾਂਭ ਵੱਧ ਹੁੰਦੀ ਹੈ ਜੇ ਕੋਈ ਕਰੇ।
ਕਰੇ ਜੀ।
ਪਰ ਹੁਣ ਤੁਸੀਂ ਲੋਕੋ ਇੱਕ ਗੱਲ ਮੇਰੀ ਨੋਟ ਕਰ ਲਓ, ਆਪਦੇ ਘਰੇ ਬੌਲਾ ਵਿੰਗਾ ਬੱਕਰਾ ਉਸੇ ਤੋਂ ਭਰਾ ਲਓ।
ਲੈ ਹੋਈ ਤਾਰੀ ਪਰੇ ਨੂੰ।
ਉਹ ਦੋ ਮਿੰਟ ਬਾਈ, ਕਿਸੇ ਦੀ ਚੀਜ਼ ਮੰਗ ਕੇ ਨਾ ਲਿਆਓ। ਅਲਾਂਬਾ ਬੜਾ ਤਕੜਾ ਹੈ, ਜ਼ਿੰਦਗੀ ਦੀ ਕਾਲਸ ਹੈ। ਇੱਕ ਕਿਸੇ ਦੀ ਤਬਾਰੀ ਨਾ ਕਰੋ ਬੱਕਰੀਆਂ ਦੇ ਲਵੇ।
ਹਾਂ, ਸਿੱਧਾ ਕਰ ਲਾ, ਸਿੱਧਾ ਹੀ ਕਰ ਲੈ।
ਮੈਂ ਵੀ ਆ ਗਿਆ ਇਹ ਰਾਜੂ ਉੱਥੇ ਬੈਠ ਚਾਹ ਪੀ, ਦੂਰੋਂ ਦੇਖ ਲੈ।
ਤਾਰੀ ਵਾਲਾ ਵੀ ਆ ਗਿਆ ਆ ਤਾਰੀ ਦਾ
ਮੈਂ ਹੁਣ ਬਹੁਤੀਆਂ ਗੱਲਾਂ ਸੁਣ ਕੇ ਮੈਂ ਕਿਸੇ ਦੇ ਬਾੜੇ 'ਚ ਨਹੀਂ ਜਾਂਦਾ, ਤਾਰੀ ਦੇ ਬਾੜੇ 'ਚ ਨਹੀਂ ਮੈਂ। ਅਸੀਂ ਸਿਆਣੇ ਹੋ ਗਏ ਸਮਾਜ ਦੀਆਂ ਗੱਲਾਂ ਸੁਣ ਕੇ।
ਕਾਕੇ ਨੂੰ ਫੜਾ ਦੇ ਕੰਨ ਮੂੰਹ ਇੱਥੇ ਰੱਖਣੇ।
ਕੱਲ ਨੂੰ ਕਹੇਗਾ ਰਾਜੂ ਆਇਆ ਤੇ ਪਤਾ ਨਹੀਂ ਕੀ ਟੂਣਾ ਕਰ ਗਿਆ, ਬੱਕਰੀ ਨੂੰ ਕੁਛ ਹੋ ਜੇ।
ਹਾਂ
ਸਾਡੇ ਘਰੇ ਦੇਖਣ ਨੂੰ ਬਹੁਤ ਕੁਛ ਹੈ, ਸਾਨੂੰ ਪ੍ਰਮਾਤਮਾ ਆਪਦੀਆਂ 'ਚ ਭਾ ਦੇਵੇ। ਕਿਸੇ ਦੀਆਂ ਤੇ ਅਸੀਂ ਨਹੀਂ ਨੀਤ ਰੱਖਦੇ, ਅਗਲੇ ਦੀਆਂ ਅਗਲੇ ਨੂੰ ਸਮਝਣੀਆਂ ਹੋਣ। ਕਿਉਂ ਜੀ?
ਹਾਂ
ਸਾਡੀ ਆਤਮਾ ਰੱਜੀ ਹੋਈ ਹੈ। ਇਹਨੇ ਜਿਹਨੇ ਤਿਲ ਫੁੱਲ ਲਾ ਕੇ ਆਪਦਾ ਬੱਕਰਾ ਖਰੀਦਿਆ, ਇਹਨੂੰ ਮਹਾਰਾਜ ਭਾਗ ਲਾਵੇ, ਚੰਗਾ ਇਹਦੀ ਬਰੀਡ ਬਣਾਵੇ। ਤੇ ਇਹਦਾ ਰੋਡੇ ਦਾ ਨਾਂ ਤਾਂ ਪਹਿਲਾਂ ਵੀ ਚੱਲਦਾ, ਹੁਣ ਵੀ ਨਾਂ ਪੰਜਾਬ 'ਚ ਬਾਹਰਲੀਆਂ ਸਟੇਟਾਂ 'ਚ ਦੁੱਗਣਾ ਰੋਡੇ ਦਾ ਨਾਂ ਚੱਲੇ। ਜੇ ਕਿਸੇ ਨੇ ਬੱਚੇ ਬੱਚੀਆਂ ਲੈਣੀਆਂ ਨੇ ਤਾਂ ਇਸ ਬਰੀਡ ਦੀਆਂ ਰੋਡੇ ਦਾ ਦਵਾਂਗੇ ਨੰਬਰ ਤੇ ਤਾਰੀ ਦਾ ਦੋਵਾਂ ਦਾ, ਤਾਂ ਖਰੀਦ ਸਕਦੇ ਹੋ। ਇਹ ਦੋਏ ਪੱਗਬੱਟ ਦੋਸਤ ਨੇ, ਪੂਰੇ ਹੀ ਮਿੱਤਰ ਯਾਰ ਨੇ ਪੁਰਾਣੇ।
ਹਾਂ,
ਹੈ ਦੀਵਾਲੀ ਵੇਲੇ ਇਹਦੇ ਬੱਚੇ ਕਹਿੰਦੇ ਆਉਣਗੇ
ਆ ਤਿਹੱਤਰ ਚਾਰ ਸੌ ਬਹੱਤਰ ਨੱਬੇ ਸੱਤ ਸੌ ਦਸ,
ਦੁਬਾਰਾ ਫੇਰ।
ਤਿਹੱਤਰ ਚਾਰ ਸੌ ਬਹੱਤਰ ਨੱਬੇ ਸੱਤ ਸੌ ਦਸ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਤਾਰੀ ਦਾ ਨੰਬਰ ਅਠਾਸੀ ਸੱਤ ਸੌ ਵੀਹ ਉਨਤਾਲੀ ਦੋ ਸੌ ਚਾਲੀ।
ਇਹ ਯਾਰ ਆ ਜੱਟ ਦੇ ਮੂੰਹ ਜਵਾਨੀ,
ਉਹ ਲਿਆ ਬੱਕਰਾ ਦੂਆ,
ਆ ਦੇ ਆ ਗਿਆ ਆ ਗਿਆ।
ਮੂੰਹ ਜਵਾਨੀ ਯਾਦ ਨੇ।
ਹੋਰ ਦਾ ਨੰਬਰ ਯਾਦ ਹੋਵੇ ਨਾ ਹੋਵੇ, ਯਾਰ ਦਾ ਯਾਦ ਆ।
ਭੁੱਲ ਜੂ ਪਰ ਤੇਰਾ ਨਹੀਂ ਭੁੱਲਦਾ।
ਖੜ ਜਾ ਪੁੱਤ।
ਕਰਾ ਲਾ, ਆ ਜਾ।
ਜਰਾ ਕੁੜੀ ਕਿਹਦੀ ਹੈ? ਲੈ ਵੀ ਖੜ ਜਾਓ ਦੋ ਮਿੰਟ, ਵੀਡੀਓ ਬਣਾਵਾਂਗੇ, ਦੋ ਮਿੰਟ ਚੌੜੇ ਹੋ ਜਾਓ।
ਖੜਾ ਕੰਨਿਆ ਦੇਵੀ ਨੂੰ
ਕੰਨਿਆ ਯਾਰ ਸਾਡੀ ਪੋਤੀ ਹੈ, ਮੇਰੀ ਪੋਤੀ ਹੈ। ਨਾ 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 ਪੁੱਤ ਲੈ ਚੀਜੋ ਖਾਈ ਪੁੱਤ, ਚੀਜੋ ਬੈਸ ਲੈ ਜਾ, ਬਸ ਬਸ ਮਹਾਰਾਜ ਤੰਦ ਬਸ ਗੋਦੀ ਚੱਕ ਲੈ, ਚੀਜੋ ਖਾ ਲਈ
ਕੋਈ ਨਹੀਂ
ਹਾਂ, ਬੋਲਦਾ ਨਹੀਂ ਦੇਵੀ ਬਰੀਦ ਆ।
ਪੁੱਤ, ਚੀਜੋ ਉੱਥੇ। ਉਹ ਯਾਰ ਪਿਆਰ ਆਇਆ ਸਾਨੂੰ ਬੱਚੇ ਦਾ, ਉਹਦਾ ਬੱਚਾ ਯਾਰ ਰੱਬ ਦਾ ਰੂਪ ਹੈ।
ਹਾਂ, ਕੋਈ ਨਹੀਂ, ਕੰਨਿਆ ਦੇਵੀ ਆ, ਵਧੀਆ ਕੰਨਿਆ ਦੇਵੀ ਆ, ਦਾਨ ਨਹੀਂ।
ਸਾਨੂੰ ਵੀ ਤਾਂ ਲੋਕ ਦਿੰਦੇ, ਸਾਨੂੰ ਵੀ ਲੋਕ ਦਿੰਦੇ ਨੇ।
ਕਿਤੇ ਕੋਲ ਸੌਦਾ ਕਰਨ ਲੱਗੇ।
ਹਾਂ, ਕੰਨਿਆ ਦੇਵੀ।
ਹਾਂਜੀ, ਇਹ ਬਾਈ ਤਾਰੀ ਦਾ ਬੱਕਰਾ ਲਸਾੜੇ ਵਾਲੇ ਦਾ ਸਾਨ ਛੱਡਿਆ ਹੋਇਆ ਬੱਕਰੀਆਂ ਵਾਸਤੇ, ਕਿਉਂ ਇਹਦੇ ਲਈ ਬਰੀਡ ਤਾਂ ਪਹਿਲੇ ਦਿਨੋਂ ਹੀ ਚੰਗੀ ਹੈ। ਤੇ ਕਈ ਵਾਰੀ ਬੋਲਦੇ ਵੀ ਮਾੜੇ ਲੱਗਦੇ ਆ, ਆਲਾ ਕਹਿੰਦਾ ਰੋਜ਼ੇ ਰੱਬੋ ਨੇ ਜੱਟਾਂ ਨੂੰ ਯਾਦ ਕਰ ਲੈਂਦਾ।
ਇਹ ਗੱਲਾਂ 'ਚ ਵੀ ਬਾਈ ਲਈ ਚੰਗਾ ਅਸਲਾ ਹੈ, ਪੁਰਾਣਾ ਅਸਲਾ ਚੱਲਿਆ ਹੁੰਦਾ, ਇਹਨਾਂ ਦੇ ਬੁੜਿਆਂ ਦੇ ਹੱਥਾਂ ਦੀਆਂ ਨਿਸ਼ਾਨੀਆਂ ਤੇ ਪੁਰਾਣੀਆਂ ਇਹਨਾਂ ਦੇ ਘਰੇ ਗਾਨੀਆਂ ਵੀ ਪਈਆਂ ਨੇ ਜਿਹੜੀਆਂ ਇਹ ਆਪ ਬਣਾਉਂਦੇ ਨੇ।
ਇਹਨਾਂ ਦੀ ਪਈ ਨੇ ਪਹਿਲੀ ਨੇ।
ਇਹਦਾ ਭਾਈ ਵੀ ਬਣਾਉਂਦਾ ਲੱਖੀ, ਇਹ ਵੀ ਬਣਾ ਲੈਂਦਾ। ਤੇ ਬਾਈ ਲਵੇ ਬੱਕਰੇ ਦੋ ਲੋਹੇ ਤੇ, ਉਹਨਾਂ ਬੱਕਰਿਆਂ ਦਾ ਇਹ ਬੱਚਾ ਹੈ।
ਮੈਂ ਮੈਂ ਨਹੀਂ ਬਣਾਈ। ਹੂੰ, ਉਹਨਾਂ ਦੀ।
ਇੱਕ ਬੱਕਰਾ ਇਹਦਾ ਗਿਆ ਮਾਰ ਤੇ ਡੱਬ ਕਰਕੇ ਨਾ ਮੰਨਿਓ ਵੀ ਡੱਬਾ ਹੈ, ਬਾਕੀ ਬੱਕਰਾ ਇਹ ਚੰਗਾ ਕੰਨਾਂ ਕੁੰਨਾਂ ਦਾ ਵੀ, ਦੋ ਦੰਦ ਬੱਚਾ ਹੈ ਤੇ ਬੱਕਰਾ ਬੱਚੇ ਲੈਣ ਵਾਲਾ ਬੱਚਾ ਹੈ।
ਆਲੇ ਬੱਕਰਾ ਫੜ ਲਈ। ਮੈਂ ਕਹਿੰਦਾ ਵੀ ਰਾਮ।
ਚਾਰ ਹੋ ਗਿਆ, ਕੋਈ ਗੱਲ ਨਹੀਂ, ਆਪਾਂ ਵੀ ਹੋ ਜਾਣਾ। ਇਹਦਾ ਬੱਕਰਾ ਹੀ ਹੈ ਤੇ ਬਹੁਤ ਵਧੀਆ ਬਰੀਡ ਦਾ ਬੱਕਰਾ। ਬੱਕਰਾ ਵੇਚਣ ਵਾਸਤੇ ਹੈ ਨਹੀਂ ਕਿ ਵੇਚਣਾ ਵੀ ਹੈ।
ਨਹੀਂ ਨਹੀਂ, ਆਪਾਂ ਇਹ ਕੰਮ ਕਾਹਨੂੰ ਕਰੇ।
ਹੈ ਇਹ ਕਹਿੰਦਾ ਵੀ ਇਹੋ ਜਿਹੇ ਕੰਮ ਕਾਹਨੂੰ ਕਰੇ ਨੇ ਆਪਾਂ ਨੇ।
ਕਰੇ ਕਰੇ।
ਇਹ ਤਾਂ ਚੰਗੇ ਅਸਲੇ ਦੀਆਂ ਬੱਕਰੀਆਂ, ਦੁੱਧ ਵਾਲੀਆਂ ਦਾ ਬੱਕਰਾ ਹੈ। ਬਾਕੀ ਤਾਰੀ ਨੂੰ ਪਤਾ, ਇੱਕ ਦੋ ਗੱਲਾਂ ਪੁੱਛਦੇ ਆ।
ਹਾਂ, ਠੀਕ ਆ, ਠੀਕ।
ਹੈ ਲੈ ਨਾ ਬਸ
ਹਾਂ, ਲੈ ਲਾ।
ਗੱਲਾਂ ਦੋ ਨੇ।
ਤੇਰੇ ਵਾਲਾ ਵੀ ਇਹਦੇ ਵਾਲਾ ਵੀ ਇੱਕੋ ਹੀ ਚੀਜ਼ ਹੈ। ਦੋ ਚਾਰ ਗੱਲਾਂ ਤੂੰ ਵੀ ਸੁਣਾ ਦੇ।
ਹਾਂ ਬਾਈ ਬਾਈ।
ਹਾਲਾਂਕਿ ਤੂੰ ਸਾਨੂੰ ਰਾਜੂ ਬੋਲਣ ਨਹੀਂ ਦਿੰਦਾ।
ਲੈ ਪਾਸ ਬਾਲ ਮੁੰਡੇ ਨੂੰ।
ਹਾਂ ਜੀ।
ਇਹ ਬੱਕਰੇ ਦੀ ਕੋਈ ਸਾਨੂੰ ਖਵੇਸ ਦੱਸੋ, ਕਿਹੀ ਜਿਹੀਆਂ ਖੂਬੀਆਂ, ਕਹੀ ਜੀ ਬੱਕਰੀ ਦੇ।
ਇਹ ਵੀ ਕਹੇ ਤੇ ਉਹੀ ਆ ਜਿਹੜਾ ਬਰੋਟੇ ਥੱਲੇ ਬੰਨਿਆ ਸੀ, ਉਹਦਾ ਹੀ ਆ ਇਹ। ਜਿਹੜਾ ਲਾਲੇ ਕੋਲੇ ਆ, ਉਹ ਵੀ ਉਹਦਾ ਹੀ ਸੀ।
ਹਾਂ,
ਉਹ ਵੀ ਉਹਦਾ ਹੀ ਆ।
ਮੈਂ ਉੱਥੇ ਜ਼ੋਰ ਲਾ ਲਿਆ, ਉਹ ਮੱਟੀ ਮੁੱਟੀ ਦੀ ਕਹੀ, ਉਹ ਮਹਾ ਬੱਕਰੇ ਕਿਹਦੇ ਬੰਨੇ ਹੋਏ ਨੇ?
ਹਾਂ, ਉਹਦੀਆਂ ਖੂਬੀਆਂ ਉਹੀ ਜਿਹੀਆਂ ਸੀ। ਹੂੰ।
ਰੋਡੇ
ਹਾਂ ਹਾਂ।
ਕਹਿੰਦੇ ਕੋਈ ਸੁਣਨਾ ਹੀ ਬੰਨ ਗਿਆ।
ਤੇ ਤਾਰੀ ਦੇ।
ਮੈਨੇ ਜ਼ੋਰ ਲਾ ਲਿਆ, ਮੈਂ ਅੱਜ ਇਹਨਾਂ ਦਾ ਗਾਹਕ ਆ।
ਹਾਂ,
ਹੂੰ, ਬਹੁਤ ਚੱਲਦੀ
ਜਦ ਗਾਹਕੀ ਚੱਲਦੀ ਫੁੱਲ ਤੀ,
ਚੱਲਦੀ ਸੀ ਲੋਹਿਆਂ ਦੀ।
ਸੀ। ਹਾਂ।
ਹੁਣ ਬੱਕਰਿਆਂ ਦੀ ਗਾਹਕੀ ਘੱਟ ਹੈ, ਕੋਈ ਚੰਗੇ ਬੱਕਰੇ ਵਿਕਦੇ ਨੇ ਜਿਵੇਂ ਲਾਲੇ ਦਾ।
ਮੈਂ ਕਿਹਾ ਜੀ ਮੱਟੀ ਦਾ ਸਾਰੀਆਂ ਦਾ।
ਹੂੰ
ਮੱਟੀ ਨੇ ਮੈਨੂੰ ਭੇਤ ਨਹੀਂ ਦਿੱਤਾ, ਉਹਦਾ ਕਹਿੰਦੇ ਮੋਟੂ ਦਾ, ਮੋਟੂ ਕਹਿੰਦੇ ਮੱਟੀ ਦੇ ਨੇ, ਮੱਟੀ ਕਹਿੰਦਾ ਤਾਰੀ ਦੇ ਨੇ, ਤਾਰੀ ਕਹਿੰਦਾ ਉਹਦੇ ਨੇ ਰੋਡੇ ਬਾਬਲ।
ਹੂੰ ਹੂੰ ਹੂੰ।
ਮੈਂ ਮੈਂ ਤਾਂ ਰੋਡੇ ਨੂੰ ਜਾਣਦਾ ਹੀ ਨਹੀਂ,
ਹਾਂ, ਇਹ ਭੱਜਾ ਵੀ ਨੀ ਜਾ ਕੇ ਵਿਚਾਰਾ ਤੜਕੇ।
ਜੱਟ ਤਾਂ ਮੇਰੇ ਆੜੀ ਵੀ ਨਹੀਂ ਸੀ ਇਹਦੀ।
ਆੜੀ ਵੀ ਨਹੀਂ ਤੀ। ਤੇ ਉਹ ਚੰਗੇ ਅਸਲਿਆਂ ਦੇ ਬੱਚੇ ਨੂੰ ਆਪਾਂ ਅੱਜ ਪ੍ਰਮੋਟ ਕਰਿਆ ਵੀਡੀਓ ਰਾਹੀਂ ਵੀ ਪੱਕਾ ਤੇਲੂਆ ਰੰਗ ਹੈ ਇਹਦਾ, ਅੱਧਾ ਮੂਹਰੋਂ ਮੂਹਰੋਂ ਤੇ
ਪੁਰਾਣੇ ਸਮੇਂ ਦੀ ਗੱਲ ਆ।
ਹੂੰ।
ਅੱਗਾ ਸ਼ੇਰ ਵਰਗਾ, ਪਿੱਛੇ ਚ ਡੱਬ ਨੇ ਥੋੜੇ ਜਿਹੇ, ਡੱਬ ਕਰਕੇ ਇਹ ਨਾ ਕਿ ਉਹ ਵੀ ਖਰਾਬ ਹੈ।
ਹਾਂ।
ਬੱਕਰਾ ਪੂਰਾ ਅਬਲਕ ਬੱਕਰਾ ਡੱਬਾ।
ਹੂੰ।
ਜੇ ਕਿਸੇ ਬਾਈ ਨੇ ਇਹਦਾ ਅਸਲਾ ਲੈਣਾ ਹੋਵੇ ਤਾਂ ਤਾਰੀ ਬਾਈ ਦਾ ਨੰਬਰ ਸਾਡੇ ਲਵੇ ਹੈ, ਇਹਦੇ ਨਾਲ ਸੰਪਰਕ ਜ਼ਰੂਰ ਕਰਿਓ।
ਹਾਂ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਸਰਦਾਰ ਜੀ ਨੂੰ ਵੀ ਧੰਨਵਾਦ ਜੀ, ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੂੰ
ਬੱਕਰੀਆਂ ਦੇ ਮਾਰ ਲਾ।
ਤੇ ਬਾਬੇ ਦੇ ਮੇਲੇ ਦੇ ਵਿੱਚ ਹਾਜ਼ਰੀਆਂ ਹਜ਼ੂਰੀਆਂ ਜ਼ਰੂਰ ਆਏ ਸਾਲ, ਬਾਈ ਬੋਲਣਾ, ਆਏ ਸਾਲ ਸਾਰਾ ਸਮਾਜ ਗੱਜ ਵੱਜ ਕੇ ਮੇਲਾ ਭਰਾਇਆ ਕਰੋ ਤੇ ਰੌਣਕਾਂ ਲਾਇਆ ਕਰੋ,
ਹੂੰ। ਹੂੰ, ਠੀਕ ਹੈ, ਠੀਕ ਹੈ।
ਲਾਇਆ ਕਰੋ।
ਆਪੋ ਉਹਦੇ ਮਾਲਾਂ ਦੀਆਂ ਚੌਂਕੀਆਂ ਵੀ ਲਵਾਇਆ ਕਰੋ ਤੇ ਦੁਨੀਆ ਨੂੰ ਵੀਡੀਓ ਕਰਾ ਕੇ ਪੰਜਾਬ ਦੀ ਬਾਹਰਲੀਆਂ ਸਟੇਟਾਂ ਨੂੰ ਭਜਾਇਆ ਕਰੋ, ਸਾਰਿਆਂ ਨੂੰ ਭਜਾ ਕੇ ਦਿਖਾਓ ਵੀ ਸਾਡੀਆਂ ਇਹ ਬਰੀਡਾਂ ਪੰਜਾਬ ਦੇ ਵਿੱਚ ਰੋਕੀਆਂ ਹੋਈਆਂ ਨੇ, ਰੱਖੀਆਂ ਹੋਈਆਂ ਨੇ ਸਾਂਭ ਕੇ।
ਹੂੰ। ਹਾਂ, ਸਹੀ ਗੱਲ ਆ। ਰੱਖੇ ਆ।
ਆਪਾਂ ਤਾਂ ਭਲੇ ਲੋਕੋ ਪਹਿਲੇ ਹੀ ਪੰਜਾਬ ਡੁੱਬਦਾ ਜਾਂਦਾ ਹੈ, ਆਪਾਂ ਇਸ ਪੰਜਾਬ ਨੂੰ ਬਚਾਓ।
ਹਾਂ। ਚਲੋ।
ਮੱਝਾਂ ਚਲੀਆਂ ਗਈਆਂ, ਗਾਈਆਂ ਚਲੀਆਂ ਗਈਆਂ, ਹੁਣ ਬੱਕਰੀਆਂ ਬਣਾ ਕੇ ਲੋਕਾਂ ਨੂੰ ਦਿਖਾਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ। ਟਾਈਮ ਰਿਹਾ ਤਾਂ ਬਣਾਵਾਂਗੇ ਵੀ, ਕੋਈ ਗੱਲ ਨਹੀਂ ਜੀ, ਫੇਰ ਕਿਤੇ ਜਾਉਂਦੇ ਰਹੇ ਤੇ ਚੰਡੀਗੜ੍ਹੀਆ ਲਾ ਲਾ। ਧੰਨਵਾਦ ਜੀ,
ਚਲੋ ਜੀ, ਚਲੋ ਜੀ।
ਤੰਦਰੁਸਤੀ ਬਖਸ਼ੇ। ਖੁਸ਼ ਹੋ ਜੀ।